ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਅੱਜ ਰੱਖਾਂਗੇ ਬੇਬੀ ਦਾ ਨਾਮ। ਤੇ ਤੁਹਾਡੇ ਇੰਨੇ ਕਮੈਂਟ ਤੁਸੀਂ ਕੀਤੇ, ਤੁਹਾਡਾ ਦਿਲੋਂ ਧੰਨਵਾਦ ਬਹੁਤ ਜ਼ਿਆਦਾ। ਤੇ ਬਾਕੀ ਨਾਂ ਸਾਰੇ ਸੋਹਣੇ ਆ, ਤੇ ਜਿਹੜਾ ਕਿਰਨ ਨੇ ਚੁਣਿਆ ਵਾ, ਮੈਂ ਚੁਣਿਆ ਵਾ, ਸਾਡੇ ਘਰਦਿਆਂ ਨੇ ਥੋੜ੍ਹਾ ਬਹੁਤ ਰਲਦਾ ਮਿਲਦਾ ਜਿਵੇਂ ਠੀਕ ਲੱਗਾ, ਤੇ ਆਪਾਂ ਉਹ ਕਮੈਂਟਾਂ ਵਿੱਚ ਉਹਨਾਂ ਦਾ ਨਾਮ ਜ਼ਰੂਰ ਲਵਾਂਗੇ। ਧੰਨਵਾਦ ਦਿਲੋਂ। ਦਿਨੇ ਬੱਤੀ ਆਉਂਦੀ ਰਹਿੰਦੀ, ਰਾਤ ਬੰਦ ਹੋ ਜਾਂਦੀ, ਬੜਾ ਤੰਗ ਕਰਦੀ ਬੱਤੀ ਰਾਤ। ਲੈ ਵੀ ਕਾਕਾ ਆਪਣਾ ਹੋ ਗਿਆ ਤਿਆਰ ਸ਼ਿਆਰ, ਸੁੱਤਾ ਅਜੇ ਹੈ। ਜੀ। ਹੁਣ ਮੈਂ ਜਾ ਰਿਹਾ ਬਾਜ਼ਾਰ, ਧੁੱਪ ਬਾਹਰ ਬਹੁਤ ਜ਼ਿਆਦਾ। ਆਹ ਕੱਲ੍ਹ ਵੀ ਲਾ ਗਏ ਆ ਫੁੱਲ ਜੇ।
ਕੁੱਕੂ ਐਮਸੀ ਨੀ ਠੇਕੇਦਾਰ ਕੁੱਕੂ, ਉਹਦੀ ਗਲੀ ਦੇ ਚੋਰ ਚੁਫੇਰੇ ਤੀਜਾ ਘਰ ਨਹੀਂ ਸਰਦਾਰਾਂ ਦਾ, ਮੈਂ ਵੀ ਉਹ ਗਲੀ ਸਰਦਾਰ ਤੀਜਾ ਘਰ, ਤੁਸੀਂ ਉਧਰ ਆਏ।
ਦੀਪ ਵੀ ਆ ਗਿਆ ਇੱਧਰ, ਮੰਮੀ ਬੈਠੇ ਇੱਧਰ।
ਅਸੀਂ ਜਾਂਦੀਆਂ ਜਾਂਦੀਆਂ ਪਤਾ ਇਹ ਝੂਠ ਕਿਉਂ ਮਾਰਦੀ ਹੈ?
ਆ ਜਾਂਦੀ ਹਾਂ।
ਆਹ ਲਾ ਕੇ ਤੇ ਕੱਲ੍ਹ ਚੱਲ ਗਈਆਂ ਸੀ ਉਹ ਤੇ ਉਹ।
ਉਹ ਸ਼ੇਰੇ ਵਾਲੀਆਂ ਉਹ ਅਸੀਂ ਪੁੱਤ
ਹਾਂਜੀ,
ਆ ਪ੍ਰੇਮ ਨਗਰੋਂ ਆਈਆਂ ਸ਼ੇਰੇ ਬੂਟੇ
ਬਾਜੀ ਕਰਨੀ,
ਹੈਂ
ਵਾਲੀਆਂ।
ਬਸ ਕਰੋ।
ਅਸੀਂ ਬਾਜੀ ਕਰਨੀ ਆ ਪੁੱਤ, ਅਸੀਂ ਝੂਠ ਥੋੜੀ ਬੋਲਦੀਆਂ।
ਆਈ ਬਾਜੀ ਕਰਨੀਆਂ।
ਵੇਖ ਲਾ ਹੁਣ, ਦੱਸ ਹੁਣ
ਹਾਂਜੀ,
ਆਈ ਆ ਆ ਤੇ ਮੇਰੇ ਨਾਲ ਚੱਲ, ਤੈਨੂੰ ਘਰ ਵਿਖਾਵਾਂ, ਨਾਲੇ
ਇੱਕ ਗੱਲਾ ਬਣਾ ਦਿਓ
ਬੋਲਦਾ।
ਚਾਹ ਪਿਆਵਾਂ।
ਬਾਹਰ ਪੈਸਿਆਂ ਦਾ, ਦੇਖੋ ਚਾਬੀ ਦੇ ਦਿਓ ਪੂਰੇ ਮਹੱਲੇ ਨੂੰ।
ਆਹੋ।
ਚਲੋ ਆਂਟੀ ਹੁਣੀ ਆ ਗਈ।
ਨਹੀਂ ਆਉਂਦੀ, ਸ਼ਹਿਰ 'ਚ ਬੜੀਆਂ ਆਉਂਦੀਆਂ ਨੇ।
ਇੱਥੇ ਨਹੀਂ, ਮਹੱਲੇ ਵਿੱਚ ਕੋਈ ਸ਼ਹਿਰ ਵਿੱਚ ਬੜੀਆਂ ਵਾ।
ਸ਼ਹਿਰ 'ਚ ਇੱਥੇ ਨਾ ਇੱਕੋ ਹੀ ਸ਼ੇਰੇ ਬੂਟੇ ਆਉਂਦੀ, ਇੱਕੋ ਹੀ ਜਣੀ। ਇਹ ਕੋਈ ਦਾਲ ਲਾ ਗਈ ਜਿਹੜੀਆਂ ਮੈਨੂੰ ਸਾਨੂੰ ਦੱਸਿਆ ਬੀਬੀ ਨੇ, ਚਾਰ ਪੰਜ ਜਣੀਆਂ। ਇੱਥੇ ਇੱਕੋ ਜਣੀ ਆਉਂਦੀ, ਉਹਦੇ ਕੋਲ ਕਾਰਡ, ਤੈਨੂੰ ਵਿਆਹ ਦੀ ਆਹ ਪ੍ਰੇਮ ਨਗਰ ਦੀਆਂ ਆਈਆਂ ਤੇ ਜਿਹੜੀ ਇੱਕੋ ਜਣੀ ਸ਼ੇਰੇ ਬੂਟੇ, ਉਹਦੇ ਕੋਲ ਕਾਰਡ ਦਿਓ।
ਉਹ 6 ਜਾਣੀਆਂ ਸੀ, 6 ਕਿ 7 ਜਾਣੀਆਂ।
ਇਹ ਹੁਣ ਹੋ ਗਈਆਂ ਤੇ ਨਾਲ ਦੀਆਂ ਇੱਥੋਂ ਦੀਆਂ। ਸ਼ਹਿਰ ਵੀ ਬੜੀਆਂ ਆਉਂਦੀਆਂ ਨੇ।
ਵੈਸੇ ਬਾਹਰ ਲਿਖ ਕੇ ਵੀ ਲਾਇਆ ਹੁੰਦਾ ਵਾ ਕਿ ਚਲੋ ਇਦਾਂ ਕਰਕੇ ਬਾਹਰ ਹੁਣ
ਅਸੀਂ
ਆਹ ਸ਼ਹਿਰ 'ਚ
ਨਹੀਂ ਮੰਨਦਾ।
ਸੱਚੀ ਅਸੀਂ ਕਹਿੰਦੇ ਤੁਹਾਨੂੰ ਘਰ ਵਿਖਾਲ ਦੇਣੇ ਜਿੱਥੋਂ ਅਸੀਂ ਆਉਂਦੀਆਂ।
ਪੁੱਤ ਬੜੀਆਂ ਆਉਂਦੀਆਂ ਨੇ। ਸ਼ਹਿਰ 'ਚ ਐ ਨੀ ਮੇਲਾ ਲੱਗਾ ਹੁੰਦਾ ਆ। ਸਾਡੇ ਆਹ ਘਰ ਨੇ, ਨਾਲ ਚੱਲ ਬੇਸ਼ੱਕ। ਆਹੋ।
ਨਹੀਂ, ਉਹ ਨਹੀਂ ਗੱਲ ਕੋਈ ਹੈਗੀ, ਬਾਕੀ ਚਲੋ ਇਹ ਕਿ
ਨਹੀਂ, ਤੂੰ ਆਖੇਗਾ ਤੇ ਹੋਰ ਆਉਂਦੀ, ਇੱਥੇ ਹੋਰ ਨਹੀਂ ਕੋਈ ਆਉਂਦੀ।
ਹੋਰ ਨਹੀਂ
ਮੈਂ ਤੇ ਮੰਮੀ ਤੇ ਦਵਾਈ ਲੈ ਕੇ ਆਏ ਪਹਿਲਾਂ ਡਾਕਟਰ ਨੂੰ ਪੁੱਛ ਕੇ ਆਏ।
ਬਾਜੀ ਕਰਨੀ ਨਹੀਂ ਹੁਣ।
ਹੁਣ ਫਿਰ ਜਾਂ ਨਾਂ ਰੱਖਿਆ ਠੀਕ ਆ ਹੈਂ ਕਿ ਨਹੀਂ?
ਠੀਕ ਆ,
ਨਹੀਂ
ਠੀਕ ਆ ਮੈਂ ਤਾਂ।
ਹੈਂ ਕਿਰਨ, ਠੀਕ ਹੋ ਨਾ ਫਿਰ?
ਬਹੁਤ ਵਧੀਆ।
ਤੁਹਾਡੀ ਸਾਰਿਆਂ ਦੀ ਸਲਾਹ ਨਾਲ ਹੀ ਆ।
ਸਹੀ ਗੱਲ ਤੁਹਾਡੀ ਤੁਸੀਂ ਚਾਹੀਦੀ।
ਹੈਂ ਲਈ ਨਾਂ ਆਪਾਂ ਰੱਖ ਲਿਆ ਕਾਕੇ ਦਾ। ਇਹ ਤੁਹਾਨੂੰ ਦੱਸਾਂਗੇ ਆਪਾਂ ਠਹਿਰ ਕੇ, ਵਲੌਗ ਦੇ ਐਂਡ ਦੇ ਵਿੱਚ ਜ਼ਰੂਰ ਦੱਸਾਂਗੇ, ਠੀਕ ਜੀ। ਤੇ ਕਮੈਂਟ ਵੀ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਜਿਨ੍ਹਾਂ ਦੇ ਨਾਂ, ਮਤਲਬ ਜਿਹੜਾ ਨਾਂ ਆਪਾਂ ਰੱਖਿਆ। ਗੱਡੀ ਆਪਣੀ ਆ ਲੱਗੀ ਬਾਹਰ, ਘੁਮਾ ਲਾਂ ਮੈਨੂੰ ਗੱਡੀ, ਰੁਕ ਜਾਓ। ਧੁੱਪੇ ਲੱਗੀ ਰਹਿੰਦੀ ਗੱਡੀ, ਬਲ ਜਾਂਦੀ ਗੱਡੀ। ਹੁਣ ਮੈਂ ਜਾ ਰਿਹਾ ਮੰਮੀ ਨੂੰ ਛੱਡਣ ਵਾਸਤੇ। ਮੰਮੀ ਨੂੰ ਵੇਖਣਾ ਪੈਂਦਾ ਉੱਧਰ ਦਾ ਵੀ ਇੱਧਰ ਦਾ ਵੀ। ਚਲੋ ਵਿਚਾਰੀ ਆ ਜਾਂਦੀ ਥੋੜ੍ਹਾ ਟਾਈਮ ਵਾਸਤੇ, ਚਲੋ ਇੰਨਾ ਬਹੁਤ ਵਾ।
ਆਉਣਾ ਫਿਰ ਮੈਂ ਛੱਡ ਕੇ, ਤੇ ਫਿਰ ਥੋੜ੍ਹਾ ਜਿਹਾ ਸਮਾਨ ਵੀ ਲੈਣਾ ਵਾ ਬੇਬੀ ਵਾਸਤੇ, ਤੇ ਫਿਰ ਰਸਤੇ 'ਚ ਸਮਾਨ ਲੈ ਲਾਂਗੇ। ਮਿਲਦੇ ਫਿਰ ਤੁਹਾਨੂੰ ਆਣ ਕੇ। ਪਹੁੰਚ ਗਏ ਘਰ, ਮੰਮੀ ਨੂੰ ਲਾਹ ਤਾ, ਮੈਂ ਹੁਣ ਚੱਲਿਆ।
ਹਾਂ ਲੈ ਜੀ।
ਆਪਾਂ ਇਹ ਭਾਜੀ ਹੋਣਾ ਕੋਲ। ਹੋਰ ਭਾਜੀ ਵਧੀਆ, ਠੀਕ ਠਾਕ?
ਕਿਰਪਾ ਕਿਰਪਾ ਤੁਹਾਡੀ, ਚੜ੍ਹਦੀ ਕਲਾ।
ਚਲੋ ਕਿਰਪਾ ਮਾਲਕ ਦੀ।
ਲਓ ਜੀ।
ਆਹ ਸਰਾਣੇ ਜਿਹੇ ਲੈਣ ਵਾਸਤੇ ਭੇਜਿਆ ਸੀ ਵੇਖ ਲਓ ਉਹਨਾਂ ਨੇ।
ਇਹ ਲੰਗੋੜ ਆ ਗਏ। ਇਹਨਾਂ ਨੂੰ ਟੀ-ਸ਼ਰਟ ਕਿਹੜੀ ਲੈਣੀ ਸੀ? ਪਜਾਮਾ ਕਿਹੜਾ ਸੀ?
ਆ ਇਹਦੇ ਚ ਆਹੀ ਕਲਰ ਤਿੰਨ ਭਾਜੀ।
ਤੇ ਪਜਾਮਾ ਐਕਸਰਸਾਈਜ਼ ਦਾ ਪਜਾਮਾ ਦੇ ਜਿਹੜੇ ਯਾਰ ਐਕਸੀਡੈਂਟ ਚਾਹੀ ਚ ਖਾ ਲੈ ਜਾਂ ਦੂਜੇ ਖਾ ਲੈ।
ਤੇ ਉਹ ਨਹੀਂ ਫਿਰ ਦਿੱਤਾ ਜਿਹੜਾ ਕਹਿਣ ਡੇ ਸੀ?
ਉਹ ਮੰਗਵਾ ਦਿਆਂਗੇ ਤੁਹਾਨੂੰ, ਮੁਸ਼ਕਲ ਨਾਲ ਘੱਟ ਮਿਲਦਾ।
ਹਾਂਜੀ।
ਭਾਜੀ ਆਹ ਥੋੜੀ
ਅੱਛਾ,
ਜੇ ਕਹੋਗੇ ਤੁਹਾਨੂੰ ਮੰਗਾ ਦਾਂਗੇ, ਕੋਈ ਨਹੀਂ।
ਲੋ।
ਤੇ ਵੈਸੇ ਇਹਦਾ ਬੈਸਟ ਕਿਹੜਾ?
ਇਹ ਲਓ।
ਹਲ।
ਕੋਈ
ਹਾਂਜੀ ਭਾਜੀ, ਆਹ ਲੋ ਇਹ
ਚਲੋ।
ਚਲੋ ਫਿਰ ਲਓ ਜੀ, ਸਰਾਣਾ ਜਿਹਾ ਵੀ ਲੈ ਲਿਆ ਕਾਕੇ ਦਾ ਛੋਟਾ ਜਿਹਾ, ਜਿਹੜਾ ਕਰਨੇ ਗਿਆ ਨਾਲਾ ਛੋਟਾ ਜਿਹਾ ਜਿਹੜਾ ਹੁੰਦਾ ਜੇ ਦਾਣੇ ਜਿਹੇ, ਉਹ ਨਹੀਂ ਮਿਲਿਆ, ਦੂਜਾ ਮਿਲਿਆ।
ਫੋਨ।
ਤੇ ਸਬਜ਼ੀ ਵੀ ਲੈ ਲਈ ਆਪਾਂ, ਹੁਣ ਚੱਲੀਏ ਘਰ। ਸ਼ਾਮੀ ਫਿਰ ਵਾਪਸ ਆਉਣਾ ਪੈਣਾ ਮੈਨੂੰ, ਕੰਮ ਆ ਜ਼ਰੂਰੀ ਇੱਕ, ਉਹ ਦੇਖਦੇ ਆ। ਇਨਵੇਟਰ ਜਿਹਦਾ ਪਤਾ ਕਰਨ ਜਾਣਾ, ਮੈਂ ਕਿਹਾ ਦੇਖਦਾ ਫਿਰ ਜੇ ਬਣ ਜਾਂਦੀ ਗੱਲ ਤੇ ਚਲੋ ਲੈ ਆਉਂਦੇ ਫਿਰ, ਹੈ ਕਿ ਨਹੀਂ? ਚਲੋ ਮਿਲਦੇ ਫਿਰ ਤੁਹਾਨੂੰ ਜਾ ਕੇ ਘਰੇ। ਲੈ ਪਹੁੰਚ ਗਏ ਅਸੀਂ ਘਰ, ਦਰਵਾਜ਼ਾ ਖੋਲ੍ਹਣ ਨਹੀਂ ਡਿਆ ਕੋਈ ਅਜੇ। ਹਾਂਜੀ, ਜਾਣਾ ਫਿਰ ਮਾੜਾ ਜਿਹਾ, ਮੈਂ ਕਿਹਾ ਇਨਵੇਟਰ ਜਿਹਦਾ ਪਤਾ ਕਰਕੇ ਆਉਣਾ।
ਕਿੰਨਾ ਟਾਈਮ ਲਾਉਂਦੇ।
ਚੱਲ ਗਿਆ ਜੇ, ਟਾਈਮ ਲੱਗ ਗਿਆ ਘੜੀ।
ਛੱਡ ਆਏ ਮੰਮੀ ਨੂੰ ਫਿਰ।
ਮੰਮੀ ਚੱਲ ਗਈ ਵਿਚਾਰੀ। ਸੋਹਣਾ ਨੀ ਰੰਗ।
ਹੂੰ, ਅੱਗੇ ਮੈਨੂੰ ਪਤਾ ਹੀ ਲਾਲ ਲਿਆਉਣਾ।
ਨਹੀਂ, ਉਹ ਇੱਕ ਨਾ ਦੂਜਾ ਮੈਂ ਮਿਲਣ ਡਿਆ ਸੀ, ਉਹ ਜਿਹੜਾ ਹੁੰਦਾ ਨੀ ਗਾ ਉਹ ਦਾਣੇ ਵਾਲਾ, ਵਿਸ਼ਾਲ ਚ ਮਿਲਣਾ, ਉਹ ਕਹਿੰਦਾ ਮੈਂ ਮੰਗਵਾ ਦਾਂਗਾ।
ਦਾਣਿਆਂ ਦੇ ਵਾਲਾ ਨੀ ਮਿਲਿਆ।
ਵੈਸੇ ਮੈਂ ਵਿਸ਼ਾਲ ਚ ਨਹੀਂ ਗਿਆ, ਮੈਂ ਅਨੰਤ ਸਵਰਨੇ ਕੋਲ ਚਲ ਗਿਆ ਸਿੱਧਾ ਹੀ।
ਅੱਛਾ, ਤੁਸੀਂ ਫਿਰ ਉੱਥੇ ਨੀ ਗਏ? ਦੱਸ।
ਤੇ ਥੋੜ੍ਹਾ ਜਿਹਾ ਸਮਾਨ ਲੈਂਦਾ।
ਚੱਲ ਆ ਵੀ ਠੀਕ ਸੋਫਟ ਹੀ ਆਹ ਵੇਖੋ, ਵਿੱਚ ਦਾਣੇ ਨਹੀਂ ਸੀ।
ਇਹ ਦਾਣੇ ਰੂਮ ਆ ਇਹਦੇ ਵਿੱਚ, ਬਾਕੀ ਚੱਲ ਕੋਈ ਨਹੀਂ। ਉਹ ਇੱਕ ਭੈਣ ਨੇ ਕਿਹਾ ਸੀ ਨਾ ਕਿ ਲੈ ਕੇ ਆਇਓ ਜ਼ਰੂਰ, ਮੈਂ ਤਾਂ ਲੈ ਕੇ ਆਇਆ।
ਹੂੰ।
ਆਹ ਲੈਂਦਾ ਥੋੜ੍ਹਾ ਸਮਾਨ ਇਹਦਾ ਹੋਰ, ਆਹ ਵੀ ਇਹੋ ਚੀਜ਼ ਹੀ ਹੈ।
ਇਹ ਕੋਟਨ।
ਲੈ ਵੀ ਹੁਣ ਆਪਾਂ ਜਾ ਰਹੇ ਮੋਟਰਸਾਈਕਲ ਤੇ, ਤੇ ਮੈਂ ਕਿਹਾ ਇਨਵੇਟਰ ਦਾ ਪਤਾ ਪਤਾ ਕਰਕੇ ਆਉਂਦੇ ਆ, ਕਿੰਨੀਆਂ ਕਿਸ਼ਤਾਂ ਬਣਦੀਆਂ, ਕਿੰਨਾ ਕੁ ਹਿਸਾਬ ਕਿਤਾਬ ਆ। ਚਲੋ ਬਾਕੀ ਦੇ ਖਰਚੇ ਵਰਚੇ ਚੱਲਦੇ ਰਹਿਣੇ, ਇਹ ਕੰਮ ਜ਼ਰੂਰੀ ਹੈ, ਕਰ ਲਈਏ ਪਹਿਲਾਂ। ਲੈ ਵੀ ਪਹੁੰਚ ਗਏ ਆਪਾਂ EM home, cycle ਲਿਆ ਨਾਲ, ਆਜੋ ਵੀ ਆ ਚੱਲੀਏ। ਲੈ ਵੀ ਇੱਥੋਂ ਬੈਟਰਾ ਲੈਣ ਆਇਆ ਸੀ, ਬੈਟਰਾ ਤੇ ਇਨਵੇਟਰ ਲੈਣ ਆਇਆ ਸੀ ਵਗੈਰਾ। ਮੈਂ ਕਿਹਾ ਚਲੋ ਦੇਖ ਲੈਂਦੇ ਹਾਂ। ਆਹ ਖੜਾਂਗੇ ਲੂਮੀਨਸ ਦਾ, ਤੇ ਆਹ ਹੈਗਾ ਵਾ, ਕੀ ਆ ਭਲਾ ਇਹ? ਆਹੋ ਭੇਜੋਗੇ ਨਾ ਭਾਈ? ਆਹੀ ਕਹਿੰਦੇ ਲੂਮੀਨਸ ਦਾ। ਤੇ ਆਪਾਂ 200 ਰੁਪਏ ਦਾ ਖੜਾਂਗੇ ਬੈਟਰਾ, ਤੇ 10.5 ਦਾ ਖੜਾਂਗੇ ਆ।
ਜੋ ਵੀ ਇਨਵੇਟਰ ਵਗੈਰਾ ਹੈ ਨਾ। ਚਲੋ ਚੱਲੀਏ ਫਿਰ।
ਹਾਂਜੀ।
ਐਂ ਦੀ ਲੰਘ ਜੀਏ, ਕਿਉਂ ਦੀ ਚੱਲੀਏ? ਆ ਜਾ ਉਹਨੀ ਨਾ ਅਸੀਂ ਨਹੀਂ ਆਇਆ। ਕਿੰਨੇ ਕਿੰਨੇ ਘੈਂਟ ਲਾਈਆਂ ਜੰਗਲ।
ਲੈ ਇੱਥੇ ਮਾਰ।
ਫਿਲਟਰ ਵੀ ਹੈਗੇ ਇੱਥੇ।
ਹਾਂ, ਇੱਥੇ ਮਾਰ।
ਇਨਵੇਟਰ ਲੈ ਲਿਆ ਆਪਾਂ, ਹੁਣ ਚੱਲੀਏ ਘਰ ਨੂੰ ਵਾਪਸ, ਕਿਉਂਕਿ ਲੈਟ ਲੂਟ ਦਾ ਬੜਾ ਔਖਾ ਸੀ ਤੇ ਉਹ ਚੱਕਰ 'ਚ ਫਿਰ ਇਨਵੇਟਰ ਲੈਣਾ ਹੀ ਪਿਆ ਯਾਰ, ਉੱਦਾਂ ਗੱਡੀ ਚੱਲਦੀ ਨਹੀਂ। ਆਪਾਂ ਖਲੋਤੇ ਕਾਦੀਆਂ ਰੋਡ ਤੇ, ਇੱਥੋਂ ਪੀਵਾਂਗੇ ਠੰਡਾ। ਗਰਮੀ ਬੜੀ ਆ, ਸ਼ਾਮ ਨੂੰ ਥੋੜ੍ਹਾ ਠੰਡਾ ਹੋ ਜਾਂਦਾ, ਲੇਕਿਨ ਦੁਪਹਿਰੇ ਤੇ ਮੱਤ ਵੱਜਦੀ ਬਹੁਤ ਜ਼ਿਆਦਾ। ਬਰਫ਼ ਧੋ ਰਹੇ ਨੇ ਪਾਪਾ ਜੀ, ਨਾਲ ਚਿੰਕਲ ਉਸਤਾਦ, ਦੋਵੇਂ ਠੰਡਾ ਪੀਵਾਂਗੇ ਅੱਜ ਆਪਾਂ। ਅੱਜ ਇਨਵੇਟਰ ਦੀ ਖੁਸ਼ੀ 'ਚ ਠੰਡਾ ਪੀਤਾ ਜਾ ਰਿਹਾ। ਇਨਵੇਟਰ ਲਿਆਂਦਾ ਆਪਾਂ। ਗੋਲਾ ਲੱਗੇ ਬਣਾ, ਗੋਲਾ ਗੋਲਾ ਬਣਾਉਣ ਲੱਗੇ ਜੇ। ਬਰਫ਼ ਬਰਫ਼ ਲੱਗੇ ਪਾਉਣ। ਇਨਵੇਟਰ ਵੀ ਆ ਗਿਆ ਆਪਣਾ, ਉਹ ਰੱਖਤਾ। ਲਓ ਜੀ, ਪਹੁੰਚ ਗਏ ਅਸੀਂ ਘਰ। ਇਨਵੇਟਰ ਲੈਣ ਦਾ ਆਪਾਂ ਕਿਸ਼ਤਾਂ ਤੇ ਲਿਆਂਦਾ ਵੈਸੇ ਤੇ, ਬਾਕੀ ਚਲੋ ਏਸੀ ਦਾ ਵੀ ਪ੍ਰਬੰਧ ਕਰਾਂਗੇ ਸਹਿ ਸਹਿਜੇ। ਆਹ ਮੈਂ ਲੈ ਕੇ ਆਇਆ ਕਿੱਟ ਕੈਟ, ਇਹ ਕਹਿੰਦੇ ਖਾਂਦੀ ਹੁੰਦੀ ਹੈ ਨਾ, ਇਹ ਵਾਸਤੇ ਲੈ ਕੇ ਆਇਆ।
ਵੇਖੋ, ਇੱਕ ਤੁਹਾਡੀ।
ਇੱਕ ਤੇਰੀ ਤੇ ਇੱਕ ਉਹਦੀ।
ਤੁਹਾਡੀ, ਤਿੰਨ ਜਾਣੇ ਨੇ ਆਪਾਂ।
ਇਹ 'ਚੋਂ ਅੱਧੇ ਅੱਧੇ ਕਰ ਲਾਂਗੇ ਮੈਂ ਤੇ ਉਹ ਭਾਊ।
ਅੱਛਾ, ਤੇ ਆ ਮੇਰੀ ਕੱਲੀ ਦੀ।
ਕੱਲੀ ਦੀ ਹੈ।
ਤੇ ਮੈਂ ਵੀ ਫਿਰ ਦਊਂਗੀ ਕਿ ਆਪਣੇ ਕਾਕੇ ਨੂੰ।
ਫਿਰ ਇਸ ਉੱਤੇ ਕਰਾਇਆ ਫਿਰ ਕੇ ਬਜਾਜ ਫਾਈਨੈਂਸ ਤੇ। ਖਾ ਲਓ। ਤੇ ਟਾਈਮ ਹੋ ਚੁੱਕਾ ਵੇਖੋ, 8 ਵੱਜ ਗਏ ਨੇ। ਹਾਂਜੀ ਦੋਸਤੋ,
ਹਾਂਜੀ ਦੋਸਤੋ।
ਕਿਵੇਂ ਹਾਲ ਚਾਲ? ਲਓ ਵੀ ਰੋਟੀ ਪਾਣੀ ਬਣ ਗਿਆ ਹੈਂ।
20 ਤੋਂ ਉੱਤੇ ਹੀ ਆ। 20 ਤੋਂ ਉੱਤੇ ਹੀ ਆ।
ਨਾ ਸੋਚਣਾ ਰਾਤ ਨੂੰ, ਨਾ ਸੋਚ ਕੇ ਰੱਖੀਏ ਤੇ ਫਿਰ
ਰੱਖੀਏ, ਫਾਈਨਲ ਕਰੀਏ ਵੀ ਲੋਕੀ ਵੇਟ ਕਰਦੇ ਪਏ ਹਨਾ।
ਬਿਲਕੁਲ ਬਿਲਕੁਲ। ਤੇ ਉਧਰ ਗੱਲਾਂ ਬਾਤਾਂ ਚੱਲਦੀਆਂ ਇਹਨਾਂ ਦੀਆਂ ਦੋਵਾਂ ਦੀਆਂ।
ਉਹ ਸਲਾਹ ਕਰਨੀ ਆ ਸਾਡੀਆਂ ਚੁਗਲੀਆਂ।
ਕੂਲਰ ਬੰਦ ਕੀਤਾ, ਕੂਲਰ ਬੰਦ ਨਹੀਂ ਹੁੰਦਾ ਪਹਿਲਾਂ ਹਨਾ, ਹੁਣ ਵੇ ਕੂਲਰ ਬੰਦ ਕਰਕੇ ਤੇ ਸਿਆਣੇ ਬੱਚੇ ਬਣ ਕੇ ਬੈਠੇ।
ਹਾਂ, ਸਹੀ ਗੱਲ। ਪਹਿਲਾਂ ਕੂਲਰ ਇੰਨਾ ਚਲਾਇਆ ਕਿ ਕਿਤੇ ਬੁਰਾ ਹਾਲ ਕਰਤਾ, ਇੱਕ ਮਿੰਟ ਵੀ ਬੰਦ ਨਹੀਂ ਕਰਨਾ।
ਹਾਂਜੀ।
ਮੈਂ ਪਹਿਲਾਂ ਆਂਦੇ ਦਿਲ ਨੂੰ ਕੁਛ ਹੋਈ ਜਾਂਦਾ, ਕੂਲਰ ਬੜਾ ਚਲਾਇਆ ਵਾ।
ਉਦੋਂ ਫਿਰ ਇਹਦੇ ਨਾਲ ਕਰਕੇ ਹੁੰਦਾ ਸੀ ਨਾ, ਇਹਦੇ ਕਰਕੇ ਬੜਾ ਇੱਕ ਮਿੰਟ ਵੀ ਹੁਣ।
ਡੱਬੀ ਪਿੱਛੇ ਪਈ।
ਅੱਜ ਦਿਨ ਮਹੂਰਤ ਕਰਾਇਆ ਉਦੋਂ ਦਾ ਲੱਗਦਾ ਸਮਾਨ ਹਨਾ ਪਿਆ ਏ।
ਹਾਂ, ਇਹ 'ਚ ਪਤਾ ਨੀ ਕੀ ਆ।
ਆਹ ਤੇ ਹਲਦੀ।
ਵਿਚਾਰਾ ਬੰਨ ਗਿਆ ਪੋਟਲੀਆਂ ਨੂੰ।
ਅੰਦਰ।
ਮਿਰਚ ਕੁੱਟੀ ਆ। ਅੱਛਾ,
ਆ ਮਿੱਠਾ ਸੋਡਾ ਹੈ।
ਗ੍ਰਾਈਂਡਰ ਮਸਾਲਾ ਆ, ਗਰਮ ਮਸਾਲਾ ਤੇ ਆ ਬਾਹਰ ਕੱਢ ਲਓ। ਆ ਕੀ ਹੈ?
ਗਰਮ ਮਸਾਲਾ ਹੈ।
ਲਓ ਜੀ, ਰੋਟੀ ਆਪਣੀ ਆ ਗਈ ਹੈ। ਅੱਜ ਮੰਮੀ ਇੱਥੇ ਆ ਤੇ ਆਪਣੀ ਮੰਮੀ ਚਲ ਗਈ ਹੈ। ਲੈ ਵੀ ਕਾਕਾ ਸੁੱਤਾ ਵਾ। ਚਲੋ ਛਕ ਲਓ ਰੋਟੀ ਪਾਣੀ ਫਿਰ।
ਚਲੋ ਚਲੋ, ਟਾਈਮ ਨਹੀਂ ਲਾਈਦਾ, ਸੇਵਾ ਹੋ ਰਹੀ ਹੈ।
ਹੈਂ,
ਸੇਵਾ ਸੇਵਾ ਨੂੰ ਲੱਗਦਾ ਫਲ।
ਸੇਵਾ ਹੋਣੀ ਹੈ ਕਿ ਸੇਵਾ ਤੇ ਜੇ ਹੋਣੀ ਹੈ, ਮੈਨੂੰ ਲੱਗਦਾ 2 ਮਹੀਨੇ ਹੋਰ ਹੋਣੀ ਸੇਵਾ। ਹੈਂ,
ਵਧੀਆ ਬਹਾਨੇ ਨਹੀਂ।
ਬਹਾਨੇ ਨਾਲ ਥੋੜ੍ਹੀ ਹੈ। ਰੋਟੀ ਪਾਣੀ ਆਪਾਂ ਛਕ ਲਿਆ, ਟਾਈਮ ਹੋ ਗਿਆ ਹੁਣ। ਕਿੰਨਾ ਟਾਈਮ ਹੋ ਗਿਆ? 9:30 ਦਾ, 9:30, 10 ਵੱਜ ਚੁੱਕੇ ਹੈ ਨਾ। ਤੇ ਆਪਾਂ ਨਾ ਤੁਸੀਂ ਸਾਰੇ ਤੁਹਾਡੇ ਕਮੈਂਟ ਆਪਾਂ ਪੜ੍ਹੇ ਤੇ ਬਹੁਤ ਮਨ ਨੂੰ ਸਕੂਨ ਮਿਲਿਆ ਕਿ ਨਾਂ ਬਹੁਤ ਬਹੁਤ ਸੋਹਣੇ ਤੁਸੀਂ ਭੇਜੇ। ਜਿਵੇਂ ਜਿਵੇਂ ਕਿਸੇ ਦਾ ਨਾ ਆਪੋ ਆਪਣਾ, ਜਿਹੜੇ ਆਪੋ ਆਪਣੇ ਤੁਹਾਨੂੰ ਚੰਗੇ ਲੱਗੇ, ਤੁਹਾਨੂੰ ਜਿਹੜੇ ਚੰਗੇ ਲੱਗੇ ਤੁਸੀਂ ਸਾਨੂੰ ਸੈਂਡ ਕੀਤੇ, ਬਹੁਤ ਹੀ ਵਧੀਆ ਨਾਂ ਸੀ ਸਾਰੇ। ਅਕਸ਼ਰ ਹਾਹਾ ਨਿਕਲਿਆ ਸੀ ਤੁਹਾਨੂੰ ਹੈ ਨਾ, ਅੱਜ ਦੇ ਵਲੋਗ 'ਚ ਤੁਹਾਨੂੰ ਦੱਸਿਆ ਸੀ। ਤੇ ਬਾਕੀ ਆਪਾਂ ਫਿਰ ਨਾਨੀ ਨੇ, ਦਾਦੀ ਨੇ, ਆਪਾਂ ਦੋਵਾਂ ਨੇ ਰਲ ਕੇ,
ਹਾਂ, ਮਿਲ ਕੇ ਤੇ ਨਾਨੇ ਨੇ ਵੀ ਚਲੋ ਵਿੱਚ।
ਨਾਨਾ ਜੀ ਤੇ ਅੱਜ ਆਏ ਨਹੀਂ।
ਨਾਨਾ ਜੀ ਤੇ ਆਏ ਨਹੀਂ, ਚਲੋ ਦਾਦਾ ਜੀ ਤੇ ਵਿਚਾਰੇ ਤੇ ਤੁਹਾਨੂੰ ਪਤਾ ਹੈ ਨਹੀਂ ਹੈਗੇ।
ਹਾਂਜੀ ਹਾਂਜੀ, ਤੇ ਇੱਦਾਂ ਕਰਕੇ ਫਿਰ ਸਾਰਿਆਂ ਨੇ ਸਲਾਹ ਕੀਤੀ, ਦੋਵਾਂ ਮੰਮੀਆਂ ਨੇ ਤੇ ਆਪਾਂ ਸਲਾਹ ਕਰਕੇ ਤੇ ਨਾਂ ਰੱਖਿਆ ਵਾ
ਫਤਿਹ।
ਹਰ ਫਤਿਹ ਰੱਖਿਆ ਨਾਂ, ਹਰ ਫਤਿਹ ਸਿੰਘ।
ਹਰ ਫਤਿਹ ਸਿੰਘ।
ਇਹ ਤੁਹਾਨੂੰ ਨਾਂ ਕਿਵੇਂ ਦਾ ਲੱਗਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਨ੍ਹਾਂ ਜਿਨ੍ਹਾਂ ਦੇ ਨਾਂ ਇਹ ਮਤਲਬ ਇਹ ਹਰ ਫਤਿਹ ਭੇਜਿਆ ਸੀ ਤੇ ਉਹਨਾਂ ਦਾ ਆਪਣਾ ਨਾਂ ਤੇ ਜਿਹੜਾ ਕਮੈਂਟ ਵਾ ਉਹਨਾਂ ਦਾ ਮੈਂਸ਼ਨ ਜ਼ਰੂਰ ਕਰਾਂਗੇ। ਤੇ ਬਾਕੀ ਜਿਹੜੇ ਕਮੈਂਟ ਆਏ ਨੇ ਉਹ ਵੀ ਆਪਾਂ ਜ਼ਰੂਰ ਮੈਂਸ਼ਨ ਕਰਾਂਗੇ ਵਿੱਚ, ਜਿਨ੍ਹਾਂ ਨੇ ਆਪਣੇ ਨਾਂ ਹਰ ਫਤਿਹ ਲਿਖਿਆ ਹੋਵੇ ਤੇ ਨਾਂ ਨਾ ਬੋਲਿਆ ਗਿਆ ਹੋਵੇ, ਉਹਦੇ ਵਾਸਤੇ ਸੌਰੀ ਚਾਹੁੰਦੇ ਆਪਾਂ। ਤੇ ਬਾਕੀ ਨਾਂ ਆਪਾਂ ਰੱਖਿਆ ਹਰ ਫਤਿਹ ਸਿੰਘ, ਤੇ ਇਹ ਆਪਾਂ ਨੂੰ ਸੋਹਣਾ ਲੱਗਾ ਸਾਰੀ ਫੈਮਿਲੀ ਨੂੰ ਤੇ ਆਪਾਂ ਰੱਖ ਲਿਆ ਫਿਰ, ਹੈ ਨਾ।
ਬਾਕੀ ਰੱਖ ਲਿਆ ਹਰ ਫਤਿਹ। ਮਤਲਬ ਹਰ ਅਸੀਂ ਇਸ ਕਰਕੇ ਨਾਲ ਜੋੜਿਆ ਕਿ ਚਲੋ ਆ ਦਈਏ ਤੇ ਛੋਟਾ ਨਾਮ ਲਾ ਤਾ ਫਤਿਹ, ਤੇ ਜੇ ਇਹਨੂੰ ਛੋਟੇ ਨਾਮ ਨਾਲ ਬੁਲਾਵਾਂਗੇ ਤੇ ਫਤਿਹ ਕਰਕੇ ਆਵਾਜ਼ ਦੇਤੀ, ਫਤਿਹ ਇੱਧਰ ਆ।
ਬਿਲਕੁਲ ਬਿਲਕੁਲ।
ਸਹੀ ਗੱਲ ਹੈ ਨਾ? ਤੇ ਇਸ ਕਰਕੇ ਅਸੀਂ ਦੋਨੋਂ ਨਾਮ ਰੱਖ ਲਏ ਆ ਹਰ ਫਤਿਹ ਸਿੰਘ। ਤੇ ਬਾਕੀ ਤੁਸੀਂ ਦੱਸਿਓ ਕਿ ਕਿਵੇਂ ਨਾਮ ਇਹ ਲੱਗਾ ਤੁਹਾਨੂੰ, ਵਧੀਆ ਲੱਗਾ, ਨਹੀਂ ਲੱਗਾ ਤੇ ਤਾਂ ਵੀ ਦੱਸ ਦਿਓ।
ਤੇ ਬਾਕੀ ਇਹ ਵਾ ਕਿ ਕੱਲ੍ਹ ਲਾਈਟ ਬੰਦ ਹੋ ਗਈ ਨਾ, ਹੋ ਗਈ ਸਾਡੇ ਰਾਤੀ, ਬੜੀ ਮੁਸ਼ਕਿਲ ਹੋਈ ਰਾਤੀ, ਤੇ ਤਾਂ ਕਰਕੇ ਫਿਰ ਮੈਂ ਇਨਵੇਟਰ ਵੀ ਅੱਜ ਲੈ ਆਈ ਜਾਂਦਾ। ਤੇ ਉਹ ਮੈਂ ਕਮੈਂਟ ਪੜ੍ਹਨ ਡਿਆ ਸੀ ਦੀਪ ਦੇ, ਤੇ ਪਰ ਤੁਸੀਂ ਉਹਨੂੰ ਕਮੈਂਟ ਜਿਹੜੇ ਵੀ ਕਰਦੇ ਨਾ ਉਹਨੂੰ ਕਮੈਂਟ ਨਾ ਕਰਿਆ ਕਰੋਗੇ। ਉਹਨੂੰ ਤੁਸੀਂ ਕਮੈਂਟ ਕਰਕੇ ਕਹਿੰਦੇ ਜੇ ਕਿ ਤੂੰ ਇਸ
ਤੂੰ ਆਪਣੇ ਜੀਜੇ ਦੀ ਹੈਲਪ ਨਹੀਂ ਕਰਾ ਸਕਦਾ।
ਹੈਲਪ ਨਹੀਂ ਕਰਦਾ, ਤੂੰ ਆਪਣੀ ਭੈਣ ਦੀ ਹੈਲਪ, ਪਰ ਨਹੀਂ, ਇਹ ਗੱਲਾਂ ਤੁਹਾਡੇ ਵਾਸਤੇ ਸਹੀ ਨਹੀਂ ਹੈਗੀਆਂ ਜਿਹੜੇ ਕਮੈਂਟ ਇਹੋ ਜਿਹੇ ਕਰਦੇ ਨਾ। ਚਲੋ ਕਿਉਂਕਿ ਉਹਦੀ ਫੈਮਿਲੀ, ਉਹਨੇ ਆਪਣਾ ਵੀ ਸੋਚਣਾ ਵਾ, ਸਾਡਾ ਸਾਥ ਦਿੰਦਾ ਵਾ, ਐਵੇਂ ਕਿਉਂ ਕਹੀਏ ਕਿਤੇ ਵੀ ਮਾੜੀ।
ਬਹੁਤ ਜ਼ਿਆਦਾ ਸਾਥ ਦਿੰਦਾ, ਘੱਟ ਵੀ ਨਹੀਂ, ਹੱਦੋਂ ਵੱਧ ਸਾਥ ਦਿੰਦਾ।
ਬਹੁਤ ਸਾਥ ਦਿੰਦਾ, ਬੜੀ ਸਪੋਰਟ ਆ ਸਾਨੂੰ ਉਹਦੀ, ਉਹਨੂੰ ਸਾਡੀ ਆ, ਸਾਨੂੰ ਉਹਦੀ ਆ। ਇਹ ਵਾ ਕਿ ਕਈ ਵੇਲੇ ਚਲੋ ਗੁੱਸਾ ਨਾਰਾਜ਼ਗੀ ਹੁੰਦੀ, ਚਲੋ ਆਪਾਂ ਮਾੜਾ ਮੋਟਾ ਕਿਸੇ ਵੇਲੇ ਕਰ ਲਈਦਾ, ਪਰ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰੋ।
ਬਾਕੀ ਇਹ ਕਿ ਉਹ ਦਿਲ ਦਾ ਮਾੜਾ ਬਿਲਕੁਲ ਨਹੀਂ ਹੈ ਮੇਰਾ, ਜਿੱਥੋਂ ਤੱਕ ਹੋਏ ਮੇਰਾ ਤੇ ਬਿਲਕੁਲ ਸਾਥ ਦਿੱਤਾ, ਇਹਨਾਂ ਦਾ ਵੀ ਸਾਥ ਦਿੱਤਾ।
ਤੇ ਸਾਥ ਦਿੰਦਾ, ਇਹ ਨਹੀਂ ਗੱਲ ਹੈਗੀ, ਪਰ ਇਹ ਵਾ ਕਿ ਹੁਣ ਉਹਦੀ ਆਪ ਦੀ ਫੈਮਿਲੀ ਹੈ, ਉਹ ਆਪਣੀ ਫੈਮਿਲੀ ਵਿੱਚ ਵੀ ਰੁਝੇਵਿਆਂ ਵਿੱਚ ਰੁੱਝਿਆ ਹੋਇਆ, ਖਰਚੇ ਸਾਰਿਆਂ ਦੇ ਬੜੇ ਆ। ਹੁਣ ਇਹ ਸੋਚੀਏ ਕਿ ਅਗਲਾ ਉਹ ਕੰਮ ਕਰਨ ਡਿਆ, ਖਰਚੇ ਸਾਰਿਆਂ ਦੇ ਆ, ਜੇ ਅਗਲਾ ਕੰਮ ਕੋਈ ਕਰਨ ਡਿਆ ਵਾ ਤੇ ਜੇ ਆਮਦਨ ਵਾ ਤੇ ਖਰਚੇ ਵੀ ਬੜੇ ਆ। ਇਹ ਗੱਲਾਂ ਮਨ ਦੇ ਵਿੱਚੋਂ ਮਤਲਬ ਜੇ ਕੋਈ ਕਮੈਂਟ ਕਰਨਾ ਤਾਂ ਮੈਨੂੰ ਕਰਿਆ ਕਰੋ, ਕਿਉਂਕਿ ਚਲੋ ਅਸੀਂ ਆਪ ਦੀ ਹੁਣ ਸਾਡੀ ਲਾਈਫ ਅਸੀਂ ਆਪ ਹੀ ਕਰਨਾ ਜੋ ਵੀ ਆ। ਤੇ ਤੁਸੀਂ ਕਮੈਂਟ ਕਰਕੇ ਉਹਨੂੰ ਕਹਿੰਦੇ ਆਪਣੀ ਭੈਣ ਨੂੰ ਆਹ ਲਵਾ ਕੇ ਦੇ, ਆਹ ਲਵਾ ਕੇ ਦੇ, ਇਹ ਗੱਲਾਂ ਫਿਰ ਇੱਦਾਂ ਹਰ ਕਿਸੇ ਦੀਆਂ ਜ਼ਿੰਮੇਵਾਰੀਆਂ ਵੱਧਦੀਆਂ ਵਾ, ਉਹਦੀਆਂ ਵਧੀਆਂ ਵਾ।
ਨਾਲੇ ਕਈ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਵਾ, ਵੱਧ ਜਾਂਦੀਆਂ।
ਹੁਣ ਕੱਲ੍ਹ ਨੂੰ ਸਾਡੀਆਂ ਵੀ ਚਲੋ ਮਾੜੀਆਂ ਮੋਟੀਆਂ ਹੁਣ ਵਧਣੀਆਂ, ਜਿਹੜੀਆਂ ਖਰਚੇ ਜਿਹੜੇ ਪੈਣੇ ਆ ਉਹ ਹੁਣ ਜਿਹੜੇ ਬੰਦੇ ਨੇ ਹੁਣ ਆਪ ਹੀ ਸਾਰੇ ਹੈਂਡਲ ਕਰਨੇ ਆ, ਕੌਣ ਕਿਸੇ ਦੀ ਮਦਦ ਕਰਦਾ ਵਾ। ਪਰ ਇਹ ਵਾ ਕਿ ਜਿਹੜਾ ਮਦਦ ਕਰਨ ਦੀ ਜਗ੍ਹਾ ਕਰਦੇ ਵੀ ਆ, ਕਰੀ ਵੀ ਜਾਂਦਾ ਉਹ, ਪਰ ਇਹ ਵਾ ਕਿ ਕੁਛ ਸਾਡੇ ਪਰਦੇ ਹੁੰਦੇ ਆ, ਆਪਾਂ ਸ਼ੋਅ ਨਹੀਂ ਕਰਦੇ, ਹੈ ਨਾ। ਅਤੇ ਕੋਈ ਅੰਦਰ ਖਾਤੇ ਵਿਚਾਰਾ ਉਹ ਕੁਛ ਕਈ ਗੱਲਾਂ, ਕਈ ਮਦਦ, ਕਈ ਤਰੀਕੇ ਦੀ ਮਦਦ ਕਰ ਦਿੰਦਾ ਸਾਡੇ ਨਾਲ, ਹੈ ਨਾ। ਕਈ ਆਪਾਂ ਗੱਲਾਂ ਨਹੀਂ ਸ਼ੇਅਰ ਕਰਦੇ ਅਤੇ ਕੁਝ ਇਹ ਹੋ ਜਾਂਦੀਆਂ ਵਾ ਕਿ ਕੁਝ ਸ਼ੇਅਰ ਕਰਨੀਆਂ ਪੈਂਦੀਆਂ, ਕੁਝ ਨਹੀਂ ਸ਼ੇਅਰ ਕਰਨੀਆਂ ਪੈਂਦੀਆਂ। ਅਤੇ ਬਾਕੀ ਇਹ ਵਾ ਕਿ ਆਪੋ ਆਪਣੇ ਖਰਚੇ ਆਪ ਹੀ ਚੁੱਕਣੇ ਪੈਂਦੇ ਆ, ਕਿਸੇ ਨੂੰ ਕਮੈਂਟ ਕਰਕੇ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਇਹੋ ਜਿਹਾ ਸਿਸਟਮ ਹੋ ਗਿਆ, ਖਰਚੇ ਹੋ ਗਏ ਜ਼ਿਆਦਾ, ਆਮਦਨ ਘੱਟ ਵਾ, ਅਤੇ ਉਹਦੇ ਚੱਕਰ ਦੇ ਵਿੱਚ ਫਿਰ ਹਰ ਇੱਕ ਬੰਦਾ ਸੋਚਦਾ ਵਾ। ਅਤੇ ਬਾਕੀ ਇਹ ਵਾ ਕਿ ਕਾਰੋਬਾਰਾਂ 'ਚ ਪਰਮਾਤਮਾ ਸਭ ਦੇ ਬਰਕਤਾਂ ਪਾਵੇ। ਇਹ ਵਾ ਕਿ ਮਾੜਾ ਚੰਗਾ ਕਿਸੇ ਨੂੰ ਨਾ ਬੋਲਿਆ ਕਰੋ, ਹੈ ਨਾ। ਅਤੇ ਇਹ ਵਾ ਕਿ ਉਹਨੂੰ ਕਮੈਂਟ ਕਰਨ ਦੀ ਬਜਾਏ ਮੈਨੂੰ ਕਮੈਂਟ ਕਰਦਿਆ ਕਰੋ ਤੁਸੀਂ, ਠੀਕ ਹੈ ਨਾ, ਕਿ ਇੱਦਾਂ ਕਰ, ਆਪਣੀ ਭੈਣ ਨੂੰ ਆਹ ਕਰਕੇ ਦੇ, ਆਪਣੇ ਜੀਜੇ ਨੂੰ ਹੈਲਪ ਨਹੀਂ ਕਰਦਾ ਤੂੰ, ਇੱਦਾਂ ਉੱਦਾਂ। ਇਹ ਵੀ ਸੋਚਣਾ ਚਾਹੀਦਾ ਵਾ। ਅੱਗੇ ਮੈਂ ਤੁਹਾਨੂੰ ਬੋਲ ਕੇ ਹਟਿਆ ਵਾਂ।
ਨਾਲੇ ਇੱਦਾਂ ਵੀ ਹੁੰਦਾ ਕਿ ਭੈਣ ਭਰਾ ਜਿਹੜੇ ਹੁੰਦੇ ਆ ਨਾ, ਉਹ ਇੱਕ ਦੂਜੇ ਦਾ ਸਾਥ ਦਿੰਦੇ, ਇਹ ਨਹੀਂ ਕਿ ਨਹੀਂ ਦਿੰਦੇ। ਇਹ ਤੁਹਾਡੀ ਆਪਣੀ ਸੋਚ ਅਲੱਗ ਆ ਤੇ ਤੁਸੀਂ ਮਾੜਾ ਸੋਚਦੇ ਆ, ਆਹ ਨਹੀਂ ਕਰਦਾ, ਉਹ ਨਹੀਂ ਕਰਦਾ, ਕਰਦਾ ਆ।
ਪਰ ਸਾਰੇ ਨਹੀਂ ਸੋਚਦੇ, ਕੁਝ ਬੰਦੇ ਹੈ ਨੇ ਜਿਹੜੇ ਇਹੋ ਜਿਹੀਆਂ ਟਿੱਪਣੀਆਂ ਕਰਦੇ ਨੇ। ਆਪਾਂ ਸਾਰਿਆਂ ਨੂੰ ਨਹੀਂ ਕਹਿਣ ਡੇ, ਕੁਝ ਹੈਗੇ ਨੇ ਮੇਰੇ ਵੀਰ ਭਰਾ ਜਿਹੜੇ ਇਹੋ ਜਿਹੀ ਸੋਚ ਲੈ ਕੇ ਚੱਲਦੇ ਨੇ। ਉਸ ਹਿਸਾਬ ਨਾਲ ਫਿਰ ਦਿਲ ਬੜਾ ਦੁਖਦਾ, ਉਹਦਾ ਵੀ ਦੁਖਦਾ ਵਾ। ਅਤੇ ਫਿਰ ਇੱਦਾਂ ਹੀ ਚਲੋ ਤਾਂ ਮੈਂ ਉਹਦੇ ਕਮੈਂਟਾਂ 'ਚ ਪੜ੍ਹਨ ਡਿਆ ਸੀ ਅਤੇ ਤਾਂ ਕਰਕੇ ਥੋੜ੍ਹੀ ਜਿਹੀ ਮੇਰੇ ਮਨ ਦੇ ਵਿੱਚ ਵਿਚਾਰ ਆਈ ਕਿ ਚਲੋ ਮੈਂ ਸ਼ੇਅਰ ਕਰਦਾ ਤੁਹਾਡੇ ਨਾਲ। ਅਤੇ ਬਾਕੀ ਚਲੋ, ਅਤੇ ਬਾਕੀ ਇਹ ਵਾ ਕਿ ਇਹੋ ਜਿਹੀਆਂ ਗੱਲਾਂ ਬਾਤਾਂ ਨਹੀਂ ਤੁਹਾਨੂੰ ਕਰਨੀਆਂ ਚਾਹੀਦੀਆਂ, ਹੈ ਨਾ। ਆਪੋ ਆਪਣਾ ਹੀ ਕੰਮ ਬੰਦਾ ਕਰਦਾ ਸੋਹਣਾ ਲੱਗਦਾ ਵਾ, ਹੈ ਨਾ।
ਤੇ ਬਾਕੀ ਸਪੋਰਟ ਸਾਨੂੰ ਸਾਰਿਆਂ ਦੀ ਹੈ, ਜੀਂਦੇ ਵਸਦੇ ਰਹੋ, ਤੁਹਾਡੀ ਵੀ ਆ, ਉਹਦੀ ਵੀ ਆ। ਉਹ ਮੈਂ ਉਹਦਾ ਸਾਥ ਦਿੰਦਾ, ਉਹ ਮੇਰਾ ਸਾਥ ਦਿੰਦਾ। ਤੇ ਬਾਕੀ ਚਲੋ ਇੱਦਾਂ ਹੀ ਪਰਮਾਤਮਾ ਕਰੇ ਕੰਮ ਚੱਲੀ ਜਾਵੇ ਤੇ ਚੰਗਾ ਵਧੀਆ, ਜੀਂਦੇ ਵਸਦੇ ਰਹੋ, ਤਰੱਕੀਆਂ ਬਖਸ਼ੇ ਪਰਮਾਤਮਾ ਉਹਨੂੰ ਵੀ, ਤੁਹਾਨੂੰ ਵੀ। ਬਾਕੀ ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਲਾਸਟ ਵਿੱਚ ਕਮੈਂਟ ਨੂੰ ਮੈਂਸ਼ਨ ਕਰਾਂਗੇ ਜਿਨ੍ਹਾਂ ਨੇ ਨਾਂ ਸਾਨੂੰ ਸੇਮ ਭੇਜੇ ਸੀ। ਲਾਸਟ ਕਮੈਂਟ ਸ਼ੇਅਰ ਕੀਤੇ ਆਪਾਂ, ਜ਼ਰੂਰ ਚੈੱਕ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।